ਪੰਜਾਬ ਦੀ ਸਿਆਸਤ ਦੇ ਵਿੱਚ ਇੰਨੀ ਦਿਨੀ ਚਰਚਾਵਾਂ ਦਾ ਬਾਜ਼ਾਰ ਬਹੁਤ ਗਰਮ ਹੈ। ਨਵੀਆਂ-ਨਵੀਆਂ ਚਰਚਾਵਾਂ ਹਰ ਰੋਜ਼ ਸੁਣਨ ਨੂੰ ਮਿਲਦੀਆਂ ਨੇ। ਇਹਨਾਂ ਚਰਚਾਵਾਂ 'ਚੋਂ ਇੱਕ ਚਰਚਾ ਇਹ ਹੈ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਚੋਣ ਲੜਨਗੇ, ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਲੜਨਗੇ ਜਾਂ ਫਿਰ ਆਜ਼ਾਦ। ਇਹ ਚਰਚਾ ਹੁਣ ਵੱਡੀ ਹੁੰਦੀ ਜਾਂਦੀ ਹੈ। ਇਸ ਨਾਲ ਹੀ ਇੱਕ ਚਰਚਾ ਹੋਰ ਸ਼ੁਰੂ ਹੋਈ ਹੈ, ਉਸ ਤੇ ਵੀ ਗੱਲ ਕਰਾਂਗੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸਿੱਧੂ ਮੂਸੇਵਾਲਾ ਮਰਹੂਮ ਦੇ ਪਿਤਾ ਬਲਕੌਰ ਸਿੰਘ ਸਿਆਸਤ 'ਚ ਦਿਲਚਸਪੀ ਰੱਖ ਰਹੇ ਹੈ। ਉਹਨਾਂ ਦੇ ਪੁੱਤ ਨੇ ਵੀ ਜਿਹੜੀ ਹੈ ਚੋਣ ਲੜੀ ਸੀ ਕਾਂਗਰਸ ਦੀ ਟਿਕਟ ਤੇ ਵਿਧਾਨ ਸਭਾ ਦੀ, ਪਰ ਹਾਰ ਗਏ। ਚਰਚਾਵਾਂ ਇਹ ਸ਼ੁਰੂ ਹੋਈਆਂ ਨੇ ਕਿ ਬਲਕੌਰ ਸਿੰਘ ਆਜ਼ਾਦ ਚੋਣ ਲੜਨਗੇ ਬਠਿੰਡਾ ਲੋਕ ਸਭਾ ਹਲਕੇ ਤੋਂ ਤੇ ਕਾਂਗਰਸ ਪਾਰਟੀ ਉਹਨਾਂ ਨੂੰ ਜਿਹੜਾ ਆਪਣਾ ਸਮਰਥਨ ਦੇਵੇਗੀ, ਕਾਂਗਰਸ ਪਾਰਟੀ ਉੱਥੇ ਕੋਈ ਆਪਣਾ ਉਮੀਦਵਾਰ ਨਹੀਂ ਉਤਾਰੂਗੀ। ਇਸ ਸਭ ਕਾਸੇ ਦੇ ਵਿੱਚ ਚਰਚਾਵਾਂ ਨੇ ਕਿ ਇਸ ਦੀ ਗੱਲਬਾਤ ਜਿਹੜੀ ਹੈ ਉਹ ਵੀ ਚੱਲ ਰਹੀ ਹੈ। ਪਹਿਲਾਂ ਇਹ ਚਰਚਾ ਸ਼ੁਰੂ ਹੋਈ ਕਿ ਬਲਕੌਰ ਸਿੰਘ ਕਾਂਗਰਸ ਦੀ ਟਿਕਟ ਦੇ ਉੱਤੇ ਲੋਕ ਸਭਾ ਚੋਣ ਲੜਨਗੇ ਬਠਿੰਡਾ ਤੋਂ, ਅਤੇ ਉਸ ਤੋਂ ਬਾਅਦ ਕੁਝ ਗੱਲਾਂ ਕਹਿੰਦੇ ਨੇ ਕਿ ਅੰਦਰ ਖਾਤੇ ਵਾਪਰੀਆਂ ਕਿ ਜਿਹੜੇ ਦੂਜੀਆਂ ਪਾਰਟੀਆਂ ਦਾ ਵੋਟਰ ਹੈ, ਚਾਹੇ ਉਹ ਅਕਾਲੀ ਦਲ ਨਾਲ ਸੰਬੰਧ ਰੱਖਦਾ ਹੋਵੇ, ਆਮ ਆਦਮੀ ਪਾਰਟੀ ਨਾਲ ਰੱਖਦਾ ਹੋਵੇ ਜਾਂ ਹੋਰ, ਜਾਂ ਫਿਰ ਐਸਾ ਵੋਟਰ ਜੋ ਕਾਂਗਰਸ ਨੂੰ ਪਸੰਦ ਨਹੀਂ ਕਰਦਾ, ਤਾਂ ਇਸ ਕਰਕੇ ਨੁਕਸਾਨ ਹੋਣ ਦਾ ਡਰ ਹੈ। ਤਾਂ ਇਸੇ ਕਾਰਨ ਹੀ ਜਿਹੜਾ ਫੈਸਲਾ ਬਦਲਿਆ ਜਾਂਦਾ ਹੈ ਤੇ ਹੁਣ ਇੱਕ ਨਵੀਂ ਚਰਚਾ ਸ਼ੁਰੂ ਹੋਈ ਹੈ। ਖਾਸ ਕਰਕੇ ਮੀਡੀਆ ਦੇ ਅੰਦਰ ਇਹ ਚਰਚਾ ਜਿਹੜੀ ਹੈ ਲੁਕਵੇਂ ਤੌਰ ਤੇ 2-3 ਦਿਨਾਂ ਤੋਂ ਚੱਲ ਰਹੀ ਸੀ, ਪਰ ਹੁਣ ਖੁੱਲ੍ਹ ਕੇ ਬਾਹਰ ਆ ਗਈ ਹੈ ਕਿ ਬਲਕੌਰ ਸਿੰਘ ਆਜ਼ਾਦ ਤੌਰ ਦੇ ਉੱਤੇ ਬਠਿੰਡਾ ਤੋਂ ਆਪਣੇ ਕਾਗਜ਼ ਭਰਨਗੇ, ਕਾਂਗਰਸ ਉਹਨਾਂ ਦੇ ਬਰਖਲਾਫ ਕੋਈ ਉਮੀਦਵਾਰ ਖੜਾ ਨਹੀਂ ਕਰੇਗੀ ਅਤੇ ਪੂਰਨ ਤੌਰ ਦੇ ਉੱਤੇ ਉਹਨਾਂ ਨੂੰ ਸਮਰਥਨ ਦੇਵੇਗੀ। ਹੁਣ ਇਸ ਸਭ ਕਾਸੇ ਦੇ ਵਿੱਚ ਜਿਹੜੇ ਨਫੇ ਨੁਕਸਾਨ ਨੇ ਉਹ ਸੋਚੇ ਜਾ ਰਹੇ ਨੇ। ਪਹਿਲੀ ਗੱਲ ਤਾਂ ਨਫਿਆਂ ਦੀ ਕਰ ਲੈਂਦੇ ਹਾਂ। ਨਫਾ ਇਹ ਹੈ ਕਿ ਜਿਹੜਾ ਵੋਟਰ ਕਾਂਗਰਸ ਨੂੰ ਵੋਟ ਨਹੀਂ ਦੇਣਾ ਚਾਹੁੰਦਾ, ਚਾਹੇ ਤਾਂ ਉਹ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੋਵੇ, ਅਕਾਲੀ ਦਲ ਨਾਲ, ਬੀਜੇਪੀ ਨਾਲ ਜਾਂ ਕਿਸੇ ਵੀ ਪਾਰਟੀ ਦੇ ਨਾਲ, ਤੇ ਇੱਕ ਦੂਜਾ ਵੋਟਰ ਉਹ ਹੁੰਦਾ ਹੈ ਕਿ ਜਿਹੜਾ ਕਾਂਗਰਸ ਨੂੰ ਪਸੰਦ ਨਹੀਂ ਕਰਦਾ, ਕਾਂਗਰਸ ਨੂੰ ਪਸੰਦ ਨਹੀਂ ਕਰਦਾ, ਅਕਾਲੀ ਦਲ ਨੂੰ ਪਸੰਦ ਨਹੀਂ ਕਰਦਾ, ਬਾਕੀ ਪਾਰਟੀਆਂ ਨੂੰ ਨਹੀਂ ਪਸੰਦ ਕਰਦਾ, ਉਹ ਆਪਣੇ ਜ਼ਿਆਦਾ ਵੋਟ ਪਾਉਂਦਾ ਨਹੀਂਗਾ। ਜੇਕਰ ਪਾਉਣ ਜਾਂਦਾ ਤਾਂ ਉਹ ਫਿਰ ਐਸਾ ਉਮੀਦਵਾਰ ਭਾਲਦਾ ਹੈ ਕਿ ਜਿਹਨੂੰ ਬਸ ਉਹਨੇ ਇੱਕ ਖਾਨਾ ਪੂਰਤੀ ਕਰਨੀ ਹੋਵੇ। ਐਸੇ ਵੋਟਰ ਨੂੰ ਜਿਹੜਾ ਆਪਣੇ ਨਾਲ ਇੰਟੈਕਟ ਕਰਨ ਦੇ ਲਈ, ਆਪਣੇ ਨਾਲ ਜੋੜਨ ਦੇ ਲਈ ਇਹ ਜਿਹੜੀ ਹੈ ਚਾਲ ਹੈ ਕਹਿ ਲਈਏ ਸਿਆਸੀ, ਇਹ ਚੱਲੀ ਜਾ ਰਹੀ ਹੈ। ਕਾਂਗਰਸ ਇੱਥੇ ਵੱਡਾ ਦਾਅ ਇਹ ਖੇਡ ਰਹੀ ਹੈ ਕਿ ਕਾਂਗਰਸ ਜਿਹੜੀ ਹੈ ਉਹ ਬਠਿੰਡਾ ਦੇ ਵਿੱਚ ਪਹਿਲਾਂ ਤਾਂ ਚਰਚਾ ਸੀ ਕਿ ਅੰਮ੍ਰਿਤਾ ਵੜਿੰਗ ਦਾ ਲਗਭਗ ਨਾਂ ਤੈਅ ਹੈ, ਪਰ ਬਲਕੌਰ ਸਿੰਘ ਦੀ ਐਂਟਰੀ ਨੇ ਅੰਮ੍ਰਿਤਾ ਵੜਿੰਗ ਦਾ ਨਾਂ ਪਿੱਛੇ ਰੱਖ ਦਿੱਤਾ ਤੇ ਵੜਿੰਗ ਪਰਿਵਾਰ ਵੀ ਬਲਕੌਰ ਸਿੰਘ ਹੁਣਾਂ ਦੇ ਖਿਲਾਫ ਜਾ ਕੇ ਰਾਜੀ ਨਹੀਂ ਹੈ। ਨਾ ਹੀ ਵੜਿੰਗ ਪਰਿਵਾਰ ਐਸੀ ਜਿੱਦ ਕਰ ਰਿਹਾ ਕਿ ਸਾਨੂੰ ਟਿਕਟ ਦਿੱਤੀ ਜਾਵੇ, ਕਿਉਂਕਿ ਰਾਜਾ ਵੜਿੰਗ ਪਹਿਲਾਂ ਵੀ ਕਹਿ ਚੁੱਕੇ ਹੈ ਕਿ ਜੇਕਰ ਬਲਕੌਰ ਸਿੰਘ ਆਉਂਦੇ ਹੈ ਤਾਂ ਉਹ ਸਾਰਾ ਕੁਝ ਕਰਨ ਦੇ ਲਈ ਤਿਆਰ ਨੇ। ਤਾਂ ਇੱਥੋਂ ਸਪਸ਼ਟ ਹੋ ਜਾਂਦਾ ਹੈ ਕਿ ਵੜਿੰਗ ਪਰਿਵਾਰ ਬੇਸ਼ੱਕ ਮਿਹਨਤ ਕਰ ਰਿਹਾ ਹੋਵੇ, ਲਗਭਗ 5 ਸਾਲਾਂ ਤੋਂ ਮਿਹਨਤ ਕਰ ਰਿਹਾ ਤੇ ਪਿਛਲੇ 6-7 ਮਹੀਨਿਆਂ ਤੋਂ ਜਿਹੜਾ ਹੈ ਸਰਗਰਮੀਆਂ ਬਹੁਤ ਜ਼ਿਆਦਾ ਵਧਾ ਦਿੱਤੀਆਂ ਗਈਆਂ ਨੇ, ਉਸ ਦੇ ਬਾਵਜੂਦ ਵੜਿੰਗ ਪਰਿਵਾਰ ਪਿੱਛੇ ਹਟਣ ਦੇ ਲਈ ਤਿਆਰ ਹੈ। ਤੇ ਵੜਿੰਗ ਪਰਿਵਾਰ, ਅੰਮ੍ਰਿਤਾ ਵੜਿੰਗ ਲਗਾਤਾਰ ਜਿਹੜੇ ਆ ਬਠਿੰਡੇ 'ਚ ਵਿਚਰ ਰਹੇ ਨੇ, ਪਰ ਉਹਨਾਂ ਦਾ ਇਹ ਮੰਨਣਾ ਹੈ ਕਿ ਬਲਕੌਰ ਸਿੰਘ ਦੇ ਖਿਲਾਫ ਉਹ ਆਪਣਾ ਕੈਂਡੀਡੇਚਰ ਵਾਪਸ ਲੈ ਲੈਣਗੇ, ਉਹ ਆਪਣੀ ਉਮੀਦਵਾਰੀ ਵਾਪਸ ਲੈ ਲੈਣਗੇ। ਜਿਹੜੇ ਨੁਕਸਾਨ ਦੀ ਗੱਲ ਹੈ, ਨੁਕਸਾਨ ਉਸ ਹਿਸਾਬ ਦੇ ਨਾਲ ਤਾਂ ਜੇ ਸਿਆਸੀ ਤੌਰ ਤੇ ਦੇਖੀਏ ਕਦੇ ਹੁੰਦਾ ਹੋਇਆ ਵਿਖਾਈ ਨਹੀਂ ਦੇ ਰਿਹਾ ਇਸ ਮਾਮਲੇ ਦੇ ਅੰਦਰ, ਪਰ ਫਿਰ ਵੀ ਕੁਝ ਗੱਲਾਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਬਲਕੌਰ ਸਿੰਘ ਆਜ਼ਾਦ ਲੜਨਗੇ। ਦੇਖੋ, ਇਲੈਕਸ਼ਨ ਜਿਹੜਾ ਹੁੰਦਾ, ਇਲੈਕਸ਼ਨ ਮੈਨੇਜਮੈਂਟ ਹੁੰਦੀ ਹੈ, ਇਲੈਕਸ਼ਨ ਦਾ ਪ੍ਰਬੰਧਨ ਹੁੰਦਾ ਜਿਹੜਾ, ਉਹ ਬੜਾ ਸੋਚ ਸਮਝ ਕੇ ਕਰਨਾ ਪੈਂਦਾ। ਬੂਥ ਲੈਵਲ ਤੋਂ ਲੈ ਕੇ ਉੱਪਰਲੇ ਲੈਵਲ ਤੱਕ ਚੈਨ ਚੱਲਦੀ ਹੈ, ਉਸ ਚੈਨ ਦੇ ਵਿੱਚ ਸਾਰਾ ਕੁਝ ਚੱਲਦਾ ਹੈ। ਲੋਕਾਂ ਨੂੰ ਬੂਥ ਤੱਕ ਲੈ ਕੇ ਆਉਣਾ, ਬੂਥ ਤੱਕ ਲੈ ਕੇ ਆਉਣ ਲਈ ਚੀਜ਼ਾਂ ਚਾਹੀਦੀਆਂ ਨੇ, ਉਹਨਾਂ ਨੂੰ ਬੂਥ ਤੱਕ ਆਉਣ ਲਈ ਉਤਸ਼ਾਹਿਤ ਕਰਨਾ, ਜਿਹਦੇ ਲਈ ਥੱਲੇ ਜਿਹੜਾ ਕਾਡਰ ਚਾਹੀਦਾ ਆ, ਜਿਹੜੇ ਲੋਕ ਜਿਹੜੇ ਆ ਉਹ ਆਪ ਨਿਕਲ ਕੇ ਆਉਣ, ਆਪ ਨਿਕਲ ਕੇ ਆਉਂਦੇ ਆ ਤਾਂ ਨਤੀਜੇ ਆ ਜਿਹੜੇ ਉਹ ਬੜੇ ਬਦਲ ਸਕਦੇ ਆ, ਬੜਾ ਵੱਡਾ ਫਰਕ ਪੈ ਸਕਦਾ। ਕਾਡਰ ਚਾਹੀਦਾ, ਲੋਕ ਚਾਹੀਦੇ ਨੇ ਜਿਹੜੇ ਥੱਲੇ ਬੂਥ ਮੈਨੇਜਮੈਂਟਾਂ ਕਰਨ, ਸਾਰਾ ਕੁਝ ਕਰਨ। ਦੂਜੀ ਗੱਲ ਇਹ ਹੈ ਕਿ ਜਿਹੜੀਆਂ ਸਾਹਮਣੇ ਵਿਰੋਧੀ ਧਿਰਾਂ ਨੇਗੀਆਂ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ, ਉਹ ਬੜੀਆਂ ਡਾਢੀਆਂ ਜਿਹੜੀਆਂ ਤਕੜੀਆਂ ਨੇਗੀਆਂ। ਤਾਂ ਅਕਾਲੀ ਦਲ ਦੇ ਕੋਲੇ ਹਰ ਬੂਥ ਦੇ ਉੱਤੇ ਇਸ ਸਮੇਂ ਵਰਕਰ ਮੌਜੂਦ ਹੈ। ਅਕਾਲੀ ਦਲ ਦੀ ਤਿੰਨ ਵਾਰ ਤੋਂ ਇੱਥੇ ਜਿਹੜੀ ਹੈ ਉਹ ਉਹਨਾਂ ਨੇ ਇਹ ਸੀਟ ਜਿੱਤੀ ਹੋਈ ਹੈ। ਅਕਾਲੀ ਦਲ ਦੀ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡਾ ਲੋਕ ਸਭਾ ਹਲਕੇ ਦੇ ਚੱਪੇ ਚੱਪੇ 'ਚ ਜਾ ਰਹੇ ਹੈ। ਉਹਨਾਂ ਦੇ ਦਫ਼ਤਰ ਨੇ ਮਾਨਸਾ, ਬੁਢਲਾਡਾ, ਸਾਰੇ ਹਲਕਿਆਂ ਦੇ ਅੰਦਰ ਜਿੰਨੇ ਵੀ ਵੱਡੇ ਸ਼ਹਿਰ ਆ ਉੱਥੇ ਉਹਨਾਂ ਦੇ ਦਫ਼ਤਰ 5 ਸਾਲਾਂ ਤੋਂ ਕਾਰਜਸ਼ੀਲ ਸੀਗੇ, ਕੰਮ ਕਰ ਰਹੇ ਸੀਗੇ, ਲਗਾਤਾਰ ਲੋਕਾਂ ਦੇ ਸੰਪਰਕ 'ਚ ਨੇ। ਇਸੇ ਤਰ੍ਹਾਂ ਨਾਲ ਹੀ ਗੁਰਮੀਤ ਸਿੰਘ ਖੁੱਡੀਆਂ ਦਾ ਵੀ ਉਹਨਾਂ ਦਾ ਇੱਕ ਆਪਣਾ ਸਿਆਸੀ ਅਸਰ ਹੈ, ਉਹਨਾਂ ਦੀ ਨਿਮਰਤਾ, ਉਹਨਾਂ ਦਾ ਸਾਦਾਪਨ ਲੋਕਾਂ ਨੂੰ ਖਿੱਚਦਾ ਆਪਣੇ ਵੱਲ। ਤੇ ਪਾਰਟੀ ਪੱਧਰ ਦੇ ਉੱਤੇ ਵੀ ਹਰ ਹਲਕੇ ਦੇ ਅੰਦਰ ਹਰ ਬੂਥ ਦੇ ਉੱਤੇ ਆਮ ਆਦਮੀ ਪਾਰਟੀ ਦਾ ਇਸ ਸਮੇਂ ਵਲੰਟੀਅਰ ਵਰਕਰ ਜੋ ਕਹਿਣਾ ਕਹਿ ਸਕਦੇ ਹਾਂ ਆਪਾਂ, ਉਹ ਮੌਜੂਦ ਹੈ। ਉਹਨਾਂ ਦੀ ਇਲੈਕਸ਼ਨ ਮੈਨੇਜਮੈਂਟ ਕਰਨੀ ਕੋਈ ਔਖੀ ਨਹੀਂ। ਹੁਣ ਗੱਲ ਕਰਦੇ ਹਾਂ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੀ। ਬਲਕੌਰ ਸਿੰਘ ਕੋਲ ਜੇ ਆਜ਼ਾਦ ਚੋਣ ਲੜਦੇ, ਉਹਨਾਂ ਕੋਲ ਇਹ ਕੁਝ ਨਹੀਂ ਹੈ। ਹਾਲਾਂਕਿ ਕਾਂਗਰਸ ਆਪਣੀ ਸਾਰੀ ਮਸ਼ੀਨਰੀ ਉਹਨਾਂ ਤੇ ਲਾਵੇਗੀ, ਇਹਦੇ 'ਚ ਵੀ ਕੋਈ ਦੋ ਰਾਏ ਕਿਸੇ ਪਾਸੇ ਨਹੀਂ ਕਿ ਕਾਂਗਰਸ ਆਪਣੀ ਸਾਰੀ ਮਸ਼ੀਨਰੀ ਨਹੀਂ ਝੋਕੇਗੀ, ਕਾਂਗਰਸ ਆਪਣੀ ਸਾਰੀ ਮਸ਼ੀਨਰੀ ਝੋਕੇਗੀ। ਰਹੀ ਗੱਲ ਬੂਥ ਮੈਨੇਜਮੈਂਟ ਦੀ, ਵੋਟਰ ਲਿਸਟਾਂ ਪਹੁੰਚਾਉਣ ਦੀ, ਪੈਕਟ ਪਹੁੰਚਾਉਣ ਦੀ, ਇਹ ਸਾਰਾ ਕੁਝ ਕਾਂਗਰਸ ਕਰ ਲੂਗੀ ਹੈਂਡਲ, ਬੂਥ ਵੀ ਲੱਗ ਜਾਣਗੇ। ਪਰ ਜਿਹੜਾ ਵੋਟਰ ਨੂੰ ਇਨਕਰੀਜ਼ ਕਰਨਾ ਹੈ, ਵੋਟਰ ਨੂੰ ਕੱਢ ਕੇ ਲੈ ਕੇ ਆਉਣਾ ਹੈ, ਕਈ ਵਾਰ ਸਾਡੀਆਂ ਇੱਛਾਵਾਂ ਤੇ ਜਿਹੜੀਆਂ ਆਸਾਂ ਹੁੰਦੀਆਂ ਨੇ ਉਹਨਾਂ ਦੇ ਹਿਸਾਬ ਨਾਲ ਚੀਜ਼ਾਂ ਚੱਲਦੀਆਂ ਨਹੀਂ। ਹੁਣ ਗੱਲ ਕਰ ਲੈਂਦੇ ਹਾਂ ਅਖੀਰ ਦੇ ਉੱਤੇ ਸਿੰਪਥੀ ਦੀ, ਹਮਦਰਦੀ ਦੀ। ਇਹ 'ਚ ਕੋਈ ਸ਼ੱਕ ਨਹੀਂ, ਸਾਰੇ ਪੰਜਾਬ ਹੀ ਨਹੀਂ, ਜਿੱਥੇ ਜਿੱਥੇ ਵੀ ਕੋਈ ਪੰਜਾਬੀ ਵੱਸਦਾ ਹੈ, ਪੰਜਾਬੀ ਬੋਲਣ ਵਾਲਾ ਬੰਦਾ ਵੱਸਦਾ, ਉਹ ਸਿੱਧੂ ਮੂਸੇਵਾਲੇ ਨੂੰ ਜਾਣਦਾ, ਉਹਦੇ ਪਿਤਾ ਨੂੰ ਵੀ ਜਾਣਦਾ ਅਤੇ ਉਹਨਾਂ ਦੇ ਪ੍ਰਤੀ ਜਿਹੜੀ ਹਮਦਰਦੀ ਆ ਪਰਿਵਾਰ ਦੇ ਪ੍ਰਤੀ ਉਹ ਕਾਫੀ ਜ਼ਿਆਦਾ ਆ। ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ ਇੱਕ ਵੱਡੀ ਹਮਦਰਦੀ ਦੀ ਲਹਿਰ ਉਹਨਾਂ ਦੇ ਪੱਖ 'ਚ ਹਜੇ ਤੱਕ ਚੱਲ ਰਹੀ ਹੈ। ਕੁਝ ਲੋਕ ਮੰਨਦੇ ਆ ਕਿ ਸਿੱਧੂ ਜੋੜੇ ਦੇ ਘਰ ਦੁਬਾਰਾ ਪੁੱਤਰ ਹੋਣ ਨਾਲ ਜਾਂ ਬੱਚਾ ਹੋਣ ਨਾਲ ਇਹਦੇ ਵਿੱਚ ਡਿਲਿਊਟ ਆਇਆ ਹੋਊਗਾ। ਇਹ 'ਚ ਕੋਈ ਸ਼ੱਕ ਨਹੀਂ, ਕੁਛ ਕੁ ਪਰਸੈਂਟ ਚੀਜ਼ਾਂ ਨਰਮ ਪੈ ਜਾਂਦੀਆਂ ਨੇ, ਜਿਹੜੀ ਸਖਤੀ ਹੁੰਦੀ ਆ ਦਿਲਾਂ ਦੇ ਅੰਦਰ ਉਹ ਥੋੜ੍ਹੀ ਘੱਟ ਜਾਂਦੀ ਹੈ, ਕਿ ਜਦੋਂ ਜਿਹੜਾ ਜ਼ਖਮ ਲੱਗਿਆ ਉੱਤੇ ਥੋੜ੍ਹੀ ਬਹੁਤੀ ਮਰ੍ਹਮ ਲੱਗ ਜੇ ਤਾਂ ਦਰਦ ਘੱਟ ਹੁੰਦਾ ਹੈ। ਇਹ ਸਥਿਤੀ ਹੈ। ਪਰ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਹਮਦਰਦੀ ਹੋਊਗੀ, ਇਹ ਹਮਦਰਦੀ ਵੋਟਾਂ 'ਚ ਵੀ ਦਿਖੂਗੀ ਤੇ ਹੋ ਸਕਦਾ ਹੈ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਪ੍ਰਤੀ ਇੱਕ ਲਹਿਰ ਬਣ ਜੇ ਅਤੇ ਉਹ ਲਹਿਰ ਹੈ ਜਿਹੜੀ ਜਿੱਥੇ ਲੋਕ ਆਪ ਨਿਕਲ ਕੇ ਕੰਮ ਕਰਨ। ਇੱਕ ਹੁੰਦਾ ਨਾ ਕਿ ਪਿੰਡ ਦਾ ਕੋਈ ਸਾਂਝਾ ਕੰਮ ਹੋ ਜਾਂਦਾ ਤਾਂ ਸਾਰਾ ਪਿੰਡ ਲੱਗ ਜਾਂਦਾ। ਸਥਿਤੀ ਉਸ ਪਾਸੇ ਵੱਲ ਵੀ ਜਾ ਸਕਦੀ ਹੈ ਤੇ ਉਸ ਪਾਸੇ ਵੱਲ ਜਾਣ ਦੀਆਂ ਉਮੀਦਾਂ ਬਹੁਤ ਜ਼ਿਆਦਾ ਨੇ। ਇਹ ਮੇਰਾ ਨਿੱਜੀ ਤੌਰ ਦੇ ਉੱਤੇ ਮੰਨਣਾ ਹੈ, ਮੈਂ ਕਿਸੇ ਸੋਰਸ ਜਾਂ ਕਿਸੇ ਖਬਰ ਦੇ ਆਧਾਰ ਤੇ ਨਹੀਂ ਦੱਸ ਰਿਹਾ। ਇਹ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਸਥਿਤੀਆਂ ਇਦਾਂ ਦੀਆਂ ਵੀ ਹੋ ਜਾਣਗੀਆਂ ਕਿ ਐਂ ਲੱਗੇਗਾ ਵੀ ਕੋਈ ਪਿੰਡ ਦਾ ਕੋਈ ਸਾਂਝਾ ਕੰਮ ਹੈ, ਸਾਰੇ ਜਾਣੇ ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ ਬਾਹਰ ਨਿਕਲ ਆਉਣ ਤਾਂ ਜਿਹੜੇ ਬਠਿੰਡਾ ਲੋਕ ਸਭਾ ਹਲਕੇ ਦੇ ਨਤੀਜੇ ਨੇ ਉਹ ਬੜੇ ਹੈਰਾਨ ਕਰਨ ਵਾਲੇ ਹੋ ਸਕਦੇ ਆ ਜੇਕਰ ਅਜਿਹੀ ਸਥਿਤੀ ਹੁੰਦੀ ਹੈ, ਤੇ ਇਹ ਹੋ ਵੀ ਸਕਦੀ ਹੈ। ਇਹ ਤੋਂ ਇਹਨੂੰ ਇਨਕਾਰ ਜਿਹੜਾ ਉਹ ਫਿਲਹਾਲ ਨਹੀਂ ਕੀਤਾ ਜਾ ਸਕਦਾ।